ਤੈ ਕਾ ਵਿਕਟ ਘਾਟ ਘਟ ਮਾਹੀ ਖੂਲ ਕਪਾਟ ਮਹਿਲ ਕੀ ਨ ਜਾਹੀ ਤੈ ਕਾ ਵਿਕਟ ਘਾਟ ਘਟ ਮਾਹੀ ਹਾਂ ਟੈਂਕਾ ਲਫਦਾ ਟਟਾ ਕਹਿੰਦੇ ਨੇ ਇਹਨੂੰ ਉਹ ਬੋਲਦੇ ਨੇ ਆਣੇ ਤਕਲੇ ਉਹ ਅਲੋਦ ਹੈ ਤੈ ਕਾ ਜਿਹਨੇ ਤਕਲੇ ਬੋਲਦੇ ਨੇ ਨਾ ਪੂਰੀ ਸੁੱਧ ਨਿਕਲਦੀ ਨਹੀਂ ਐ ਜੋ ਅਜੋ ਸੋਧ ਦਾ ਲਫਜ਼ ਨਹੀਂ ਟਿਕਨਦਾ ਇੱਥੋਂ ਆ ਜੋ ਅੱਧ ਪਛਾਤ ਸੱਚਿਤ ਕਢ ਲੱਗਿਆ ਕਵੀ ਜੀ ਦਾ ਜੇ ਬੋਲਣ ਲੱਗਦਾ ਨਾ ਤਾਂ ਸੜਾ ਕੇ ਬੋਲਦਾ ਨਾ ਟਟਾ ਬੋਲਦਾ ਉਹਨੂੰ ਕਹਿੰਦੇ ਨੇ ਕਦਾ ਬਿਗੜ ਘਾਟ ਘਤ ਮਾਹੀ ਕਹਿੰਦੇ ਕੁਮਾਰ ਗੱਲ ਕਹਿਣ ਲੱਗਿਆ ਥੋੜੇ ਗਿਆਨ ਦੱਸਣ ਲੱਗਿਆ ਇੱਥੇ ਕੁਝ ਭੇਦ ਦੀ ਗੱਲ ਦੋ ਹਾਤੇ ਭੇਦ ਕੋਈ ਨਹੀਂ ਦੱਸਿਆ ਕਵੀ ਨੇ ਹਾਤੇ ਜੋ ਕੁਝ ਗਏ ਭੇਦ ਨਹੀਂ ਦੱਸਿਆ ਤੇਰੀ ਪਹਿਲੀ ਗੱਲ ਕਰ ਜਦੋਂ ਨਿਆਣਾ ਪਹਿਲੀ ਗੱਲ ਕਰਦਾ ਤਾਂ ਥੜਾਉਦਾ ਹੈ ਨਾ ਤਤਲਾ ਕੇ ਗੱਲ کہہ ਰਿਹਾ ਕਹਿੰਦਾ ਮੈਂ ਪੂਰੀਕ ਨਹੀਂ ਹਰਦੀ ਗੱਲ ਬਿਕਟ ਘਾਟ ਘਟ ਬਾਹੇ ਇਹ ਜਿਹੜਾ ਘਾਟ ਹੈ ਜਿੱਥੇ ਤੁਸੀਂ ਬੈਠੇ ਹੋ ਅੰਦਰ ਜਿੱਥੇ ਹਿਰਦਾ ਜਿੱਥੇ ਆ ਕੇ ਬੈਠੇ ਹੈ ਨਾ ਨਾ ਪਹਿਲਾ ਹੀ ਗਰਭ ਕੁਡਣ ਜਿਆਦਾ ਆਇਆ ਹੈ ਇੱਕ ਬਿਕਟ ਘਾਟ ਹੈ ਵਿਕਟ ਘਾਟ ਹੈ ਜਾਂ ਘਾਟ ਤਾਂ ਹੈਗਾ ਉਹਦਾ ਜਿਹੜਾ ਪਰਦਾ ਨਾ ਵਿੱਚ ਪਰਦਾ ਹੈ ਉਹ ਕਟਿਆ ਨਹੀਂ ਜਾ ਸਕਦਾ ਵੀ ਕੱਟ ਵੀ ਕੱਟ ਘਾਟ ਘਟ ਮੜੀ ਉਹ ਪਰਮ ਦਾ ਪਰਦਾ ਵਿੱਚ ਪਿਆ ਹੋਇਆ ਇੱਕ ਉਹ ਦਰਵਾਜਾ ਦੀ ਦੀਨਾ ਦਰਵਾਜੇ ਦੇ ਕਹੇਗਾ ਪਰਦਾ ਅੱਗੇ ਹੈ ਉਥੇ ਹਾਰ-ਪਾਰ ਵਿਗਾਦੀ ਜਾਂਦੀ ਉਹ ਦੀਨਾ ਦੀ ਸਾਡੀ ਦ੍ਰਿਸ਼ਟੀ ਉਹਨੂੰ ਘੱਟ ਕੇ ਗਾਹਾਂ ਨਹੀਂ ਦੇਖ ਸਕਦੀ ਉਹ ਤਾਂ ਪਰੇ ਭਰਮ ਦੇ ਪਰਦੇ ਤੇ ਪਰੇ ਸਾਡੀ ਨਿਗਾਹ ਨਹੀਂ ਉਹ ਸਾਡੀ ਨਿਗਾਹ ਨੂੰ ਛੇਦ ਨਹੀਂ ਸਕਦੀ ਵਿਕਟ ਘਾਟ ਕਟਮਾਨ ਨਹੀਂ ਰਸਤਾ ਬਿਲਕੁਲ ਠੀਕ ਹੈ ਕੁਝ ਵੀ ਨਹੀਂ ਹੈ ਇਹ ਕਹਾਂ ਵਾਲੇ ਭਰਮ ਦਾ ਉਹ ਕੋਹਰਾ ਪਿਆ ਹੋਇਆ ਤੁੰਡ ਕੋਹਰਾ ਜਮਿਆ ਹੋਇਆ ਪਹਲਾ ਪਾਸਾ ਦੀਦਾ ਨਹੀਂ ਵਿਚਾਲਿਆ ਹਨੇਰਾ ਹੀ ਐ ਨਾ ਸੁਣਣਾ ਉਹ ਦਰਵਾਜ਼ਾ ਨਹੀਂ ਦਿਸ ਰਿਹਾ ਕਿਧਰੇ ਪਾਸੇ ਵਿਗਟ ਘਾਟ ਵਿਗਟ ਘਾਟ ਧਰਮਾਨੀ ਹੈ ਦਰਵਾਜ਼ਾ ਅੰਦਰ ਹੈ ਘਾਟ ਹੈ ਦਰਵਾਜ਼ਾ ਹੈ ਦਰਵਾਜ਼ਾ ਘਾਟ ਘਾਟ ਦਰਿਆ ਦੇ ਵਿੱਚ ਇੱਕ ਕਲਪਣਾ ਜਣੀ ਹੈਗੀ ਨਾ ਸਾਡੇ ਕਲਪਣਾ ਦੀ ਨਦੀ ਇੱਛਾਵਾਂ ਸਾਡੀਆਂ ਇੱਛਾਵਾਂ ਦਾ ਇੱਕ ਆਪਣੀ ਮਤ ਦਾ ਬੰਦ ਮਾਸ ਦਾ ਇੱਕ ਬਹੌ ਹੈ ਮਨਮਤਰੂ ਪਾਰ ਕਰਨਾ ਹੈ ਇਹ ਮਨਮਤਰੂ ਪਾਰ ਕਰਾਂਗੇ ਪੱਲੇ ਪੱਲੇ ਘੜ ਦੇ ਪੱਲੇ ਪੱਲੇ ਦਸਤੇ ਮਨਮਤ ਨਹੀਂ ਨਦੀ ਨੂੰ ਕਲਪਨਾ ਦੀ ਨਦੀ ਨੂੰ ਇਹ ਤ੍ਰਿਸ਼ਨਾ ਦੀ ਨਦੀ ਨੂੰ ਪਾਰ ਕਿੱਥੋਂ ਕਰਨਾ ਤ੍ਰਿਸ਼ਨਾ ਦੀ ਨਦੀ ਪਾਰ ਕਰਦੀ ਹੈ ਨਾ ਕਿੱਥੋਂ ਕੱਟਣੀ ਹੈ ਤ੍ਰਿਸ਼ਨਾ ਉਹ ਘਾਟ ਐਥੋਂ ਵੀ ਘਟ ਹੁੰਦੀ ਰੋਪੜ ਫਿਰ ਕੁੜੀ ਜੀ ਬੈਠ ਕੇ ਤ੍ਰਿਸ਼ਨਾ ਨਹੀਂ ਰੁਕਦੀ ਕਿੱਥੋਂ ਰੁਕੀ ਜਿਗੜ ਘਾਟ ਘਟ ਬਣਦੀ ਜਿੱਦੋਂ ਤ੍ਰਿਸ਼ਨਾ ਸ਼ੁਰੂ ਹੁੰਦੀ ਆ ਉੱਥੋਂ ਪਹਿਲਾਂ ਰੋਕ ਦਿਓ ਥੋੜੀ ਜੀ ਜੇ ਤੋ ਤ੍ਰਿਸ਼ਨਾ ਜੇ ਹਵਾ ਟਿਊਬ ਦੇ ਵਿੱਚ ਪਈ ਹੋਈ ਆ ਜੇ ਟਿਊਬ ਚੋਂ ਆਵਾਜ਼ ਨਿਕਲੀ ਜਾਵੇ ਅਜਾਵੇਂ ਆਪਾਂ ਟਾਇਰ 'ਚ ਰੁਕੀ ਜਾਈਏ ਕੋਈ ਟਾਇਰ ਚੋਂ ਆਵਾਜ਼ ਆਣ ਦੇ ਕੋ ਟਿਊਬ ਚੋਂ ਬੈਠ ਕੇ ਲਈ ਜਾਵੇ ਇਹ ਪੋਸਿਬਲ ਨਹੀਂ ਹੈ ਪੈਂਚਰ ਡਿਊਰ ਨੂੰ ਲਾਈਦਾ ਟਾਇਰ ਦੇ ਨਹੀਂ ਹੋਵਾਰ ਰੁਕੀਂਦੀ ਖੁਤਾ ਟਿਊਬ ਲਸ ਤੇ ਆਰੇ ਬਣਾਉਂਦੇ ਜੇ ਟਾਇਰ 'ਚ ਰੁਕਣੀ ਆਵਾ ਫੇ ਟਿਊਬ ਦੀ ਲੋੜ ਹੈ ਫੇ ਟਿਊਬ ਤੇ ਕੀ ਲੋੜ ਹੈ ਜਿੱਤੇ ਟਿਊਬ ਦੀ ਉਹਨਾਂ ਦਾ ਟਾਇਰ ਜਵਾਂ ਨਹੀਂ ਟੁਕੜੀ ਟੁਕੜੀ ਉਹ ਜਿਹੜਾ ਟਾਇਰ ਬਣਿਆ ਹੀ ਨਹੀਂ ਉਹ ਬਣਿਆ ਹੋਰ ਤਰੀਕੇ ਦਾ ਜਦ ਅਗਲਾ ਟੂ ਟਾਇਰ ਜਵਾਂ ਰੋਕੀ ਹੋਵੇ ਟਿਊਬ ਨਹੀਂ ਪਾਈ ਹੋਏ ਅਜੇ ਟੂ ਵਾਲੇ ਟਾਇਰ ਵਿੱਚ ਟਿਊਬ ਵਿੱਚ ਪੈਂਚਰ ਆ ਟਾਇਰ ਜਵਾਂ ਰੋਕਦੇ ਉੱਪਰ ਉੱਪਰ ਉਹਦੇ ਰੁਕਦੇ ਪੈਂਚਰ ਉੱਥੇ ਰੋਏ ਜੇ ਤੁ ਲੀਟ ਆ ਗੜੇ ਤੋਂ ਉੱਪਰ ਜਾ ਜਾਂਦਾ ਹੈ ਧਿਆਨ ਸਾਡਾ ਫੇਰ ਦੀ ਤ੍ਰਿਸ਼ਾ ਦੀ ਨਦੀ ਰੁਕਣੀ ਹੈ ਕਿਤੇ ਸਾਨੂੰ ਨੀਂਦ ਆਉਂਦੀ ਹੈ ਨਾ ਰੋਜ਼ बेहोशी ਜਾ ਕੇ ਹੁੰਦੀ ਹੈ ਜਾਂ ਸੌਣ ਲੱਗਦੇ ਆ ਉਤੋਂ ਥੱਲੇ ਜੇ ਸੁੱਤ ਰਹੇ ਫੇਰ ਤ੍ਰਿਸ਼ਾ ਦੀ ਨਦੀ ਰੁਕਦੀ ਹੈ ਇੱਟੇ ਗਾਨੇ ਗੂੜੇ ਦਵਾਰੇ ਬੰਦਿਆ ਬੰਦ ਕਿਤੇ ਹੋਰ ਕਹੂਗਾ ਕਿ ਇਹਦਾ ਜਵਾਬ ਕਿਤੇ ਹੋਰ ਹੈ ਇੱਥੇ ਕੁਝ ਗੱਲ ਕਹਿ ਗਿਆ ਕਹਿ ਤਾਂ ਗਿਆ ਪਰ ਅੱਗੇ ਸਵਾਲ ਤੁਸੀਂ ਕਰਨਾ ਇੱਥੇ ਤਾਂ ਹੀ ਕਹੇ ਬਿਕਟ ਕਾ ਹਟ ਕਟ ਪਾਣੀ ਉੱਥੋਂ ਦਰਵਾਜ਼ਾ ਖੁੱਲਣਾ ਉੱਥੇ ਗੇਟ ਹੈ ਇੱਧਰ ਦੇਖੋ ਇੱਧਰ ਪਾਣੀ ਛੱਡਣਾ ਨਹੀਂ ਅਸੀਂ ਬਾਹਰ ਵਿੱਚ ਇੱਧਰ ਪਾਣੀ ਖੜਾ ਬਹੁਤ ਵੱਡਾ ਤੇ ਰੁਕਿਆ ਹੈ ਸਾਡਾ ਨਾਲ ਚਾਹ ਵੀ ਲੈ ਫੌਨ ਜੇ ਪਾਣੀ ਰੋਕਿਆ ਹੋਇਆ ਸੀ ਜਿੱਥੋਂ ਨਹਿਰ ਚ ਆਉਂਦਾ ਜਿੱਥੋਂ ਮਰਜੀ ਨਹਿਰ ਪਾੜਨ ਨੂੰ ਫੇਢੀ ਕੋਡਾ ਜਿੰਨਾ ਜਰ ਨਾਲ ਪਾਣੀ ਚੱਲਦਾ ਤੁਸੀਂ ਕਿਟੋਬ ਨਹੀਂ ਰੋਕ ਸਕਦੇ ਪਾੜ ਕਰ ਸਕਦੇ ਜੇ ਮੂਲ ਦੁਹਾਰਾ ਜਿੱਥੋਂ ਪਾਣੀ ਵੜਦਾ ਨਾ ਆ ਕੇ ਛੱਡਿਆ ਜਾਂਦਾ ਉੱਥੇ ਹੀ ਬੰਦ ਕਰਤਾ ਪਰਲੇ ਪਾਸੇ ਪਿਆ ਖੜਾ ਰੇ ਪਰਲੇ ਪਾਸੇ ਆ ਦਾ ਪਾਣੀ ਤੁਹਾਡ ਕੁਝ ਨਹੀਂ ਕਰਦਾ ਜਿਹੜੀ ਅੰਦਰ ਹੈ ਤੁਹਾਡੇ ਦੁਬਦਾ ਅੰਦਰ ਵਾਲੀ ਦੁਬਦਾ ਕੁਝ ਨਹੀਂ ਕਹਿਣੀ ਬਾਹਰ ਨਾ ਆਵੇ ਜ਼ੁਬਾਨ ਤੇ ਨਾ ਆਵੇ ਇਹਦਾ ਮਾਨਣਾ ਸੰਤਰ ਕਰਾਓ ਵੇ ਖੋਪੜੀ ਤੱਕਣਾ ਪਹੁੰਚ ਵੀ ਦੁਬਦਾ ਹੈ ਉਹ ਕੀ ਲੱਗਦੀ ਹੈ ਵਲ ਸੁਣਨ ਦੇ ਵਿੱਚ ਇਹਦਾ ਜਵਾਬ ਹੋ ਰਾਊਗਾ ਹੁਣ ਐ ਹੋਊਗਾ ਆਤਮਾ ਪ੍ਰਾਤਮਾ ਇੱਕੋ ਕਰਾਂ ਅੰਤਰਿਕ ਗੁਣਾਂ ਦਾ ਜਾਂ ਛੋੜਦਾ ਇੱਥੇ ਹੈ ਨਾ ਇੱਥੋਂ ਥੱਲੇ ਉੱਪਰ ਆਈ ਦੀ ਆਤਮਾ ਪ੍ਰਬੰਧ ਪ੍ਰਾਤਵ ਨੂੰ ਥੱਲੇ ਹੀ ਰੱਖੇ ਕੋ ਅੰਤਰਿਕ ਗੁਣ ਵਿਦਾਂਤਰ ਮਰੇ ਉੱਪਰ ਨਹੀਂ ਆਉਂਦੀ ਵਿਦਾਂਤਰੇ ਮਰੀ ਜਾਂਦੀ ਹੈ ਇੱਥੇ ਆ ਕੇ ਜਵਾਬ ਹੈ ਇੱਕ ਸਟੈਪ ਦਾ ਜਵਾਬ ਚਾਰ ਸਟੈਪ ਹੋਰ ਜਾ ਕੇ ਤਾਂ ਆ ਪੂਰਾ ਜਵਾਬ ਆਉਂਦਾ ਜਿਹਦਾ ਧਿਆਨ ਚੱਲੇਗਾ ਸੁੱਟ ਚੱਲੀ ਉੱਪਰ ਹਲਕ ਤੋਂ ਫੇਰ ਤਾਂ ਇਹ ਰੁਕਣੀ ਚਾਹੇ ਜੋਰ ਲਾਈ ਜਾਓ ਫੇਰ ਨਦੀ ਦੀ ਪਾਰ ਹੋਣੀ ਉਹ ਜੋਗੀ ਤਾਂ ਇੱਥੇ ਰੋਗ ਰਹਿਣਾ ਫੁੱਲ ਤਾਂ ਛੜਿਆ ਹੋਇਆ ਫੱਟੇ ਫੁੱਲ ਚੱਕੇ ਹੋਣਾ ਨਦੀ ਪਾਰ ਕਰ ਲੈਣਾ ਕਿਵੇਂ ਹੋ ਜੂਗੀ ਬੂੜ ਦਵਾਰੇ ਬੰਦੇ ਵੰਨ ਬੂੜ ਦਵਾਰੇ ਕਥੈ ਜੇ ਤੋਂ ਪਾਣੀ ਦਰਿਆ ਚੋਂ ਨਾ ਛੜਿਆ ਸੀ ਬੂੜ ਦਵਾਰਾ ਉਹ ਆ ਉੱਥੇ ਹੀ ਬੰਦ ਲੋ ਕਾਲ ਝੁਕ ਕੇ ਜਿਵੇਂ ਮਰਜ਼ੀ ਬਾਤ ਕਰੀ ਜੋ ਮੈਂ ਤਾਂ ਰੋੜਾਈ ਦੀ। ਔਰ ਜਿਹੜਾ ਰੱਬੀ ਉੱਪਰ ਕਾਇ ਰੱਖਿਓ ਚੰਦ ਜਿਹੜਾ ਮਾਨ ਹੈ ਉਹਨੂੰ ਸੂਰਜ ਵਾਲੂ ਰੱਖੋ ਦਾ ਮੂੰਹ ਅੰਦਰ ਅੰਦਰ ਨੂੰ RAM ਵਾਲੂ ਕਰੋ ਦਾ ਮੂੰਹ ਔਰ RAM ਵਾਲੂ ਮੂੰਹ ਰੱਖੋ ਆਪਣੇ ਮੂੜ ਵਾਲੂ ਮੂੰਹ ਰੱਖੋ ਉਧਰ ਜਿੱਧਰ ਨਦੀ ਚੱਲਦੀ ਓਧਰ ਪਿੱਠ ਕਰ ਲੋ ਉਹ ਦੁਆਰੇ ਬਾਹਰਾਂ ਬਾਹਰ ਪੱਛਮ ਦੁਆਰੇ ਕਿਸੇ ਨਾ ਉਹ ਐਥੇ ਪੱਕਾ ਵੰਨ੍ਹਾ ਲਾ ਦੋ ਜਦ ਇਹਦਾਂ ਜਾਂਦੀਆਂ ਨਾ ਯਾਰ ਇਹਨੇ ਚਰਕੁੜੀ ਚਲੀ ਜਾਣੇ ਖਿਆਲ ਨੇ ਕਿ ਇਛਾ ਅੰਦਰੇ ਦੇ ਬਾਲੂਗੇ ਮਤਲਬ ਹੋਇਆ ਨਾ ਹਾਂ ਇਛਾ ਅੰਦਰੇ ਇਛਾ ਨੂੰ ਅੰਦਰੇ ਹੀ ਦੋ ਆਦਿ ਅੱਛਾ ਪ੍ਰਗਟ ਹੋਈ ਅੰਦਰੇ ਦੁਆਤੀ ਪ੍ਰਗਟ ਹੋਈ ਅੰਦਰੇ ਦੁਆਤੀ ਬਸ ਇਹ ਜਿਹੜੀ ਕਲ ਤ੍ਰਿਕੀ ਦੁਬਿਧਾ ਅੰਤਰ ਮਾਰਨ ਦਾ ਪਾਪ ਤਾਂ ਇਹਨੂੰ ਵੀ ਮੰਦੀ ਹੈ ਬੇਦੋ ਪਾਪੇ ਨੂੰ ਵੀ ਬੰਦਾ ਹੈ ਆ ਜੋ ਮਨ ਚ ਛਪੇ ਲੋਦੀ ਹੈ ਜੋ ਪਾਪ ਹੋ ਰਿਹਾ ਬਸ ਇਹ ਚੈਰੇ ਸਮਰਥੀ ਨੇ ਇਹਨੂੰ ਮਾਫੀ ਦੇ ਦਿੱਤੀ ਬੇਦ ਨੇ ਇਹਨੂੰ ਪਾਪ ਜਿੰਨਾ ਜਦ ਦੁਬਿਧਾ ਮਰਦੀ ਦੀ ਪੰਤਰ ਕੀ ਦੁਬਿਧਾ ਅੰਤਰ ਰੋਕਣੀ ਨਹੀਂ ਮਾਰਦੀ ਹੈ ਜਾ ਮਰਗੀ ਫੇਰ ਬਾ ਬੰਦ ਹੋਣਾ ਪਹਿਲਾਂ ਅੱਡੀ ਕਿਵੇਂ ਪਹਿਲਾਂ ਰੁਕਣੀ ਹੋਣੀ ਪਹਿਲਾਂ ਰੁਕਣੇ ਕੋ ਕੋਲੇ ਪਖਦੇ ਨੇ ਉੱਟੋ ਗੋਜੀ ਰੱਖਦੀ ਆਪਾਂ ਫੇਰ ਵੱਧ ਕਰਦੇ ਜਿੰਨਾ ਚਿਰ ਅੰਦਰ ਪੂਰੀ ਗੈਸ ਨਹੀਂ ਬਰਜਦੀ ਕੋਲੇ ਤੱਕਦੇ ਰਹਿਣਗੇ ਅੰਦਰ ਵਾਲੀ ਆਕਸੀਜਨ ਜਲੀ ਤੇ ਬਾਅਦ ਫੇਰ ਬੁਝਣ ਲੱਗਣਾ ਨੇ ਕੋਲੇ ਕਿ ਆਕਸੀਜਨ ਦੀ ਬਿਲੜੀ ਜੋ ਵੀ ਜਾਣੀ ਹੋਣੀ ਕੋਲੇ ਆਪੇ ਹੋ ਜਾਣਗੇ ਪਾਣੀ ਪਾਉਣ ਦੀ ਲੋੜ ਨਹੀਂ ਆਂਦਰ ਕੀ ਦੂਬਦਾ ਅੰਦਰੋਂ ਮਰ ਮਰ ਅੰਦਰੋਂ ਹੀ ਅੰਦਰੇ ਮਰ ਜੂ ਐਂ ਬਰਦਾ ਹੈ ਬਾਹਰੋਂ ਮਸਾਲਾ ਸਾਡੇ ਕੋਲ ਬਹੁਤ ਭੇਜ ਲੈਣ ਲੂ ਇਹ ਭਰ ਜਾਂਦੀ ਹੈ ਪਾਣੀ ਨਹੀਂ ਪਾਇਆ ਅੱਗ ਤੇ ਬੁਝਾ ਦਈਓ ਜੇ ਸਾਬੰਦ ਕਰ ਦਈਏ ਬਰਦਾ ਇਤੋਂ ਪਰੋਂ ਦਸ ਹਿਰੂ ਜਾ ਕੇ ਸਾਡਾ ਇੱਥੇ ਆਉ ਉਹ ਹੜਕ ਤੇ ਥੱਲੇ ਬੰਦ ਕਰ ਦੋ ਥੱਲੇ ਸਾਹ ਬੰਦ ਕਰਤਾ ਉੱਥੇ ਮਰ ਜਾਓ ਜੇ ਸਾਹ ਹਵਾ ਨਾਲ ਦੇਖੋ ਇਹ ਹਵਾ ਨਾਲ ਮੰਡਾ ਸੰਪਰਕ ਨਹੀਂ ਰਹਿੰਦਾ ਤਾਂ ਮਾਇਆ ਨਾਲ ਸੰਪਰਕ ਰਹੀ ਪੈਦੋ ਥੱਲੇ ਵਾਲੇ ਦਾ ਹਵਾ ਨਾਲ ਸੰਪਰਕ ਨਹੀਂ ਹੈ ਉਦਾ ਹਵਾਨਾ ਸੰਪਰਕ ਹੁੰਦਾ। ਹਵਾਨਾ ਸੰਪਰਕ ਉਹਦਾ ਜਿਹੜਾ ਹਲਕ ਤੋਂ ਉੱਪਰ ਜਾਂਦਾ। ਆ ਇੱਥੇ ਜਿਹੜਾ ਇਹ ਗੁਰ ਚੱਕਰ ਕਹਿੰਦੇ ਨੇ ਗੁਰਾਧਾਰ ਉਹਦੇ ਉੱਪਰ। ਜਦ ਬੋਲਦਾ ਜਾ ਕੇ ਗੂੜੇ ਵਿੱਚ ਉੱਥੇ ਸੰਪਰਕ ਪੈਦਾ ਹੁੰਦਾ। ਥਲੇ ਦਾ ਅੰਤਰ ਕੀ ਹੁੰਦਾ? ਜੋਬਦਾ ਕੀ ਹੈ ਦੋ ਨੀਚੇ ਤਰਬਾਹ ਦੋ ਇੱਕ ਹੋ ਜਾਂਦੇ ਨੇ। ਹਾਂਜੀ। ਇਹ ਕਾਹ ਤੇ ਕਾ ਵਿਕਟ ਘਾਟ ਘਟਮਾਹੀ ਵਿਕਟ ਘਾਟ ਘਟਮਾਹੀ ਕਹਿੰਦੇ ਖੂਲ ਖਪਾਟ ਬੜਾ ਖਤਰਨਾਕ ਵਿਕਟ ਹੈ ਕਟਿਆ ਨਹੀਂ ਜਾਂਦਾ ਇਹ ਨਦੀ ਵੀ ਪਾਰ ਹੁੰਦੀ ਕਿਉਂਕਿ ਮੂਲ ਗੌਰ ਹੈ ਜਦ ਪਤਾ ਨਹੀਂ ਹੈ ਉਹ ਇੱਥੇ ਰੋਕਦੇ ਨੇ ਉੱਤੇ ਤੇ ਕੁੜੀ ਤੇ ਨਹੀਂ ਰੁਕਦਾ ਹੁੰਦਾ ਉੱਥੇ ਕਦੇ ਵੀ ਜੇ ਲੀਕੇਜ ਹੁੰਦੀ ਹੈ ਹਵਾ ਮਿਲਦੀ ਹੈ ਸਾਈਡ ਤੋਂ ਤਾਂ ਕੋਲਿਆਂ ਦੀ ਸੋਹ ਹੋ ਜਾਣੀ ਹੈ ਸੇਣੀ ਕੋਲੇ ਨਾ ਕੋਲੇ ਐ ਇੱਥੇ ਤਾਂ ਉਹਨੂੰ ਮਿਲ ਰਿਹਾ ਆ ਵਾ ਉੱਪਰ ਤਿਰਪੁਲੀ ਦਾ ਨੱਕ ਜਹਾਵਾ ਉਹ ਜਹਾਵਾ ਥੱਲੇ ਹਵਾ ਉਹਦਾ ਹਵਾ ਮਿਲ ਰਹੀ ਹੈ ਕੋਲੇ ਦਾ ਰਹਿ ਰਹੇ ਨੇ ਤੇ ਕੋਲੇ ਦਿਮਾਗ ਚ ਪਏ ਨੇ ਦਗਣ ਗਈ ਉਹਦਾ ਮਾਇਆ ਦੀ ਜਿਹੜੀ ਕੋਲੇ ਨੇ ਉਹਦਾ ਦਿਮਾਗ ਚ ਪਏ ਨੇ ਅੱਗ ਸੁਣ ਗਦੀ ਤੇ ਵਾਗ ਤੈਨ ਪੂਰੇ ਜੜ ਦੀ ਲਾਟ ਇੱਥੇ ਤਾਂ ਲਾਟ ਆਉਂਦੀ ਆ ਨਿਕਲ ਕੇ ਜਲਦੀ ਐ ਇਥੇ ਐ ਲਾਟ ਐ ਸੇਸ ਤਾਂ ਲਾਟੇ ਆਈ ਐ ਦਿਮਾਗ ਇੱਥੇ ਨਹੀਂ ਜਾਂਦੀ ਹੁੰਦੀ ਅੱਗ ਦਿਮਾਗ ਤੇ ਦੀ ਲਾਟ ਆਉਂਦੀ ਐ ਉਹ ਥੱਲੇ ਅੱਗ ਜਲਦੀ ਐ ਉਥੇ ਬਤੀਲੇ ਨੂੰ ਵੀ ਲਾਟ ਲੱਗਦੀ ਐ ਤਾਂ ਕਰ ਮੁੰਦਾ ਇਹਦਾ ਬਤੀਲਾ ਤੇ ਦਿਮਾਗ ਖਿਜੜੀ ਇਹ ਚ ਬਣਦੀ ਐ ਥੱਲੇ ਉਹ ਲਾਟ ਲਾ ਕੇ ਖਿਜੜੀ ਤਾਂ ਦਿਮਾਗ ਹੀ ਭਗਦੀ ਐ ਜੋਗਦੀ ਐ ਸਾਰੀ ਜਿੰਨੇ ਪਲਾਨ ਐ ਖਿਜੜੀ ਬਣਦੀ ਐ ਦਿਮਾਗ ਜੇ ਬਣਦੀ ਐ ਥੱਲੇ ਆ ਕੇ ਥੱਲੇ ਆ ਖਿੜਕੀ ਉੱਪਰ ਬਣਦੀ ਹੈ ਵਾਹ ਖੋਲ ਕੋ ਬਾਟ ਮਹਿਲ ਕਿ ਨ ਜਾਹੀ ਖੋਲ ਕੋ ਬਾਟ ਮਹਿਲ ਕਿ ਨ ਜਾਹੀ ਕਹਦੇ ਤੂੰ ਦਰਵਾਜਾ ਖੋਲ ਕੇ ਅੰਦਰ ਵੜ ਕੋਈ ਕੋਲੇ ਠੰਡੇ ਨੇ ਅਗਦੀ ਜਲਦੀ ਜੇ ਕੋਈ ਕੋਲੇ ਠੰਡੇ ਹੋ ਜਾਂਦੇ ਨੇ ਬੁਝ ਕੇ ਚਲਦੇ ਚਲਦੇ ਵੀ ਠੰਡੇ ਹੋ ਜਾਂਦੇ ਨੇ ਬੁਝ ਕੇ ਜੱਗ ਬੁਝਾ ਦੇ ਕੋਲੇ ਠੰਡੇ ਨਾ ਠੰਡੀ ਚੁੱਲਾ ਠੰਡਾ कुछ देर बाद हो जो थोड़ा टाइम लग जाओ जलते गोले ठंडे हो जाते हैं आप बुझे गोले ठंडे बुझ गई आग निकसे ना वो कहकर मैं आपसे होगा जाग बुझूगी अभी गोलिया घ्यो पाने समय तू नहीं जगह पाके ਹੇ ਜੋਧਿਗਾਰੀ ਹੋ ਜਾਂਦੇ ਹਾਂ ਹਾਂਜੀ ਖੋਲ ਕਪਾੜ ਮਹਿਲ ਕਿਨ ਜਾਹੀ ਖੋਲ ਕਪਾੜ ਮਹਿਲ ਕਿਨ ਜਾਈ ਅੰਦਰ ਮਹਿਲ ਤਾਂ ਅੰਦਰ ਆਹੀ ਮਹਿਲ ਦਾ ਮਹੱਲਾ ਬਣਿਆ ਆਇਆ ਆ ਮਹਿਲ ਦਾ ਕਬੀਰ ਨੇ ਹੀ ਕਿਹਾ ਸੀ ਆ ਮਹਿਲ ਮਹੱਲਾ ਦਾ ਕਬੀਰ ਨੇ ਹੀ ਕਿਹਾ ਤਾ ਸੀ ਇਹ ਆ ਮਹਿਲ ਇਹਦਾ ਹੀ ਮਹੱਲਾ ਮਹੱਲਾ ਬਣਿਆ ਮਹੱਲਾ ਪਨਾਈ ਲੱਗਿਆ ਮਹਿਲ ਤੋਂ ਮਹੱਲਾ ਬਣਿਆ ਮਹੱਲਾ ਕਹਤੇ ਪਰ ਜਿੱਥੇ ਬਹੁਤੇ ਮਹਿਲ ਹੋਣ ਉਹਨੂੰ ਮਹੱਲਾ ਕਹਿੰਦੇ ਨੇ ਬਹਲਾ ਉਹ ਜਿੱਥੇ ਬਹੁਤ ਮਹਿਲ ਹੋਣ ਸਾਡੇ ਮਹੱਲੇ ਸਾਡੇ ਮਹੱਲੇ ਜਿੱਥੇ ਜ਼ਿਆਦਾ ਮਹਿਲ ਨੇ ਉਹਨੂੰ ਮਹੱਲਾ ਕਹਿੰਦੇ ਨੇ ਜਿੱਨੇ ਪਾਕਤ ਨੇ ਸਾਰਿਆਂ ਦੇ ਮਹਿਲ ਉੱਥੇ ਹੀ ਨੇ ਉਹ ਮਹੱਲੇ ਨੇ ਇਹ ਕਮਾਲ ਕਿਤੇ ਹੁੰਦਾ ਹੀ ਨਹੀਂ ਮਹਾਰ ਹੁੰਦਾ ਹੀ ਜਾਂਦਾ ਨਹੀਂ ਮਹਲ ਉਹਦਾ ਨਵਾਂ ਜੋ ਹਲਦਾ ਨਹੀਂ ਉਹ ਹਲ ਫਿਰ ਹੋ ਗਿਆ ਜੋ ਨਹੀਂ ਹਲਦਾ ਬੰਮਾ ਲੱਗਾ ਨਾ ਘਟਵ ਨੰਨਾ ਜੀ ਮਿਲਦਾ ਨੰਨਾ ਹੀ ਲੱਗਦਾ ਨਾ ਨਹੀਂ ਹਲਦਾ ਹੁੰਦਾ ਉਹ ਹਲ ਹੁੰਦਾ ਦੇਖ ਅਡਲ ਉੱਟਲ ਕਪਹਿਣ ਜਾਵਾ ਰਹਿ ਲਪਟੋ ਘਟ ਪਰਚੋ ਬਾਬਾ ਜੇ ਮਹਿਲ ਦੇ ਵਿੱਚ ਚਲਿਆ ਜਾਵੇ ਖੋਲ ਕੇ ਪਾੜ ਮਹਿਲ ਕਿੱਦੂ ਜਾਇਂ ਜੇ ਇੱਕ ਪਾੜ ਖੁੱਲ ਗਿਆ ਜਿਹੜਾ ਮਹਿਲ ਚਲਿਆ ਗਿਆ ਜਿਆਦਾ ਅੰਦਰ ਦੇਖਦਾ ਮਹਿਲ ਦੇ ਦੇਖ ਅਡਲ ਤਲ ਕਹਿੰਨ ਜਾਣਾ ਉੱਥੇ ਅਡਲ ਬੈਠਾ ਆਪ ਬੈਠਾ ਮਹਿਲ ਦੇ ਵਿੱਚ ਮਾਲਕ ਮਨ ਮੈਂ ਆਪ ਹੁਣ ਸੁਤਨੇ ਮੰਦੇ ਅੰਦਰ ਪੜਨਾ ਸੀ ਆਪਣੇ ਗਰਬਾਨ ਮੈਂ ਸਿਰ ਨਹੀਂ ਮਾ ਕਰ ਦੇਖਣ ਵਾਲੀ ਗੱਲ ਐ ਹੋਰ ਕੁਝ ਨਹੀਂ ਐ ਦੇ ਹੁੰਦਾ ਆਪਣੇ ਗਰਬਾਨ ਮੈਂ ਸਿਰ ਨਹੀਂ ਮਾ ਕਰੋ ਜੇ ਧਿਆਨ ਅੰਦਰੇ ਰੱਖੀਂ ਅੰਦਰੇ ਰੱਖੀਏ ਤਾਂ ਅੰਦਰ ਦੀ ਛੇਦ ਹੋ ਕੇ ਉਥੇ ਸੁਰਤ ਤੁਹਾਡੀ ਚਲੀ ਜਾਣੀ ਹੈ ਕਿਦੋਂ ਪਹਿਲਾਂ ਨਹੀਂ ਪਰਵੇਸ਼ ਕਰ ਸਕਦੀ ਸੁਰਤ ਦੇਖ ਟਾਲ ਜੇ ਸੁਰਤ ਅੰਦਰ ਠਕੀ ਰਹੇ ਤਾਂ ਕਿਰਨ ਜਿਵੇਂ ਕਿਰਨ ਪਾਸ ਕਰ ਜਾਂਦੀ ਹੈ ਯਾਦ ਕਰਦੀ ਰਹੇ ਗੱਡੀ ਮੋਟੀ ਲੱਕੜ ਹੋਵੇ ਉਹ ਜਾਨ ਦਿੰਦੀ ਹੈ ਉਹ ਜੋ ਅੰਗ ਬਾੜ ਉਹਦੀ ਅੰਗ ਲੱਕੜ ਦੀ ਅੱਗ ਪਰਬਟ ਕਰ ਲੈਂਦੀ ਹੈ ਲੱਕੜ 'ਚੋਂ ਲੱਕੜ ਦੀ ਅੱਗ ਪਰਬਟ ਕਰਕੇ ਲੱਕੜ ਨੂੰ ਸਾੜ ਦਿੰਦੀ ਹੈ ਇੱਕ ਟੀਲੀ ਵੀ ਸਾੜ ਸਕਦੀ ਕਿਸੇ ਹੋਰ ਨੂੰ ਪਰ ਇੱਕ ਟੀਲੇ ਨਾਲ ਜੱਗੜ ਸਕ ਜਾਂਦਾ ਹੈ ਇੱਕ ਟੀਲੇ ਨਾਲ ਸਾਰੀ ਦੁਨੀਆ ਸਾੜ ਸਕਦੀ ਹੈ ਦੁਨੀਆ ਦੇ ਵਿੱਚ ਆਪਣੀ ਜਗ੍ਹਾ ਹੈ ਨਾ ਦੁਨੀਆ ਸਾਰੀ ਆਗ ਹੈ ਔਰ ਦੁਨੀਆ ਜੋ ਦੁਨੀਆ ਦੀ ਅੱਗੇ ਪ੍ਰਗਟ ਕਰਦੀ ਹੈ ਤਿੱਲੀ ਨੇ ਤਿੱਲੀ ਦੀ ਅੱਗ ਨਾਲ ਦੁਨੀਆ ਨਹੀਂ ਸੜ ਸਕਦੀ ਦੁਨੀਆ ਆਪਣੀ ਅੱਗ ਨਾਲ ਸੜੂਗੀ ਜਲਦੀ ਸੜੂਗੀ ਜਿਉਂ-ਜਿਉਂ ਦੁਨੀਆ ਦੀ ਅੱਗ ਬਾਹਰ ਆਏ ਜਲਦੀ ਹੈ ਦੁਨੀਆ ਸੜੀ ਜਾਂਦੀ ਹੈ ਆਪਣੇ ਅੱਗ ਨਾਲ ਸੜਦਾ ਜਿਹੜਾ ਵੀ ਸੜਦਾ ਹੈ ਇਹਦੇ ਆਪਣੇ ਅੰਦਰ ਰੱਖਿਆ ਮਾਇਆ ਅਗਰ ਸਭ ਇੱਕੋ ਜਹੀ ਜਿੰਨਾ ਮਾਇਆ ਦਾ ਪ੍ਰਭਾਵ ਜ਼ਿਆਦਾ ਉਹਨੇ ਅੱਗ ਜ਼ਿਆਦਾ ਹੈ ਦੇ ਕੋਲ ਸਿੱਧੀ ਮਾਇਆ ਦੀ ਭੁੱਖ ਜ਼ਿਆਦਾ ਹੁੰਦੀ ਹੈ ਅੱਗ ਦੀ ਭੁੱਖ ਜ਼ਿਆਦਾ ਹੈ ਇਹਦੇ ਅੰਦਰ ਸੋਈ ਦੇ ਘਟਾਲੋ ਤਲ ਕਤੇ ਹਾਂ ਜਾਵਾ ਦੇ ਘਟਾਲੋ ਤੇ ਹਟਾਲ ਬੈਠਾ ਉਹ ਜਵਾਬ ਉੱਥੇ ਸਾਲ ਲੈਣ ਵਾਲਾ ਉੱਥੇ ਬੈਠਾ ਇਹ ਤਾਂ ਫਿਰਦਾ ਸੋਦਾ ਨਾ ਸਪਾਟੇ ਵਾਲਾ ਇਹਦਾ ਸਾਲ ਸਪਾਟੇ ਵਾਲਾ ਨਾ ਬਾਹਰ ਇਹ ਟਿਕਦਾ ਨਹੀਂ ਉਹ ਹਿਲਦਾ ਜੀ ਉਹ ਮਹੱਲਾ ਹਲਦਾ ਦੀ ਨਾ ਉਹ ਹਲਦਾ ਨਾ ਉਹਦਾ ਧਾਰ ਹਲਦਾ ਉਹ اٹਲ ਟਿਕਿਆ ਹੋਇਆ ਹਲਦਾ ਨਹੀਂ ਕਿਤੇ ਅਡੋਲ ਹੈ ਡੋਲਦਾ ਨਹੀਂ ਇਹ ਟਿਕਦਾ ਨਹੀਂ ਉਹ ਡੋਲਦਾ ਨਹੀਂ ਹੁਣ ਦੋਹਾਂ ਦਾ ਜੋੜ ਕੇ ਮੈਂ ਹੋਵੇ ਜਿੱਦਾਂ ਦੋਏ ਇੱਕ ਹੋ ਗਏ ਉਹਦੇ ਨਾਲ ਜੇ ਜੁੜ ਗਿਆ ਮਨ ਫੇਰ ਮਨ ਅਡੋਲ ਹੋਣਾ ਦੇਖ ਪਟਾਲ ਪਟਾਲ ਕੀ ਅਡੋਲ ਅਡੋਲ ਦਾ ਦਰਸ਼ਨ ਫੇਰ ਕਰਦਾ ਵੀ ਇਹ ਆ ਜਾਂਦਾ ਅਡੋਲ ਆ ਤਾਂ ਨੂੰ ਅਡੋਲ ਦਾ ਜੀ ਬਤਾ ਹਾਲ ਤਾਂ ਉਹ ਅਡੋਲ ਦਾ ਜੀ ਬਤਾ ਅਡੋਲ ਕੀ ਹੁੰਦਾ ਚਾਲ ਕਹੇ ਨਾ ਜਾਵਾ ਉਹਨੂੰ ਅਡਲ ਨੂੰ ਅਡੋਲ ਨੂੰ ਦੇਖ ਕੇ ਆਪ ਅਡਲ ਤਾਂ ਨਹੀਂ ਗਿਆ ਅਡੋਲ ਨਾਲ ਦੂਆ ਸ਼ਬਦ ਨਹੀਂ ਸੀ ਬਣਦਾ ਚੱਲ ਕਾ ਟੱਲ ਕਹਿਣਾ ਸੀ ਜੁੜੇ ਅਡੋਲ ਕਹਿੰਦੇ ਉਹਦੇ ਨਾਲ ਅਡਲ ਕਹਿੰਦੇ ਅਡਲ ਲਖਦੀ ਬਣਦਾ ਕਿਸੇ ਜੀ ਕਹਾਣੀ ਪੂਰੀ ਬਣਦੀ ਤੁਰਨ ਨਾਲ ਦਾ ਸ਼ਬਦ ਨਹੀਂ ਹੈ ਅਡੋਲ ਦੇ ਅਡੋਲ ਦੇ ਨਾਲ ਦਾ ਸ਼ਬਦ ਨਹੀਂ ਹੈ ਆਹ ਉਹ ਅਡੋਲ ਦੇ ਨਾਲ ਦਾ ਸ਼ਬਦ ਬਣਦਾ ਨਹੀਂ ਬਣ ਹੈ ਹੀ ਨਹੀਂ ਅਡੋਲ ਨੂੰ ਕੱਲ ਨੂੰ ਅਡੋਲ ਨੂੰ ਢੱਲ ਕੇ ਹਾਂ ਅਡੋਲ ਨੂੰ ਜਾਣ ਕੇ ਢੱਲ ਕੇ ਨਾਲ ਦਾ ਕੱਲ ਬਣਾਉਣਾ ਸੀ ਕੱਲ ਕੇ ਨਹੀਂ ਜਾਂਦਾ ਕਿਤੇ ਛੱਡ ਕੇ ਨਹੀਂ ਜਾਂਦਾ ਕਿਤੇ ਆਪਾਂ ਕਹਿੰਦੇ ਪਰੇ ਢਲ ਜਾ ਪਰੇ ਹੋ ਜਾ ਤੁਰ ਗਿਆ ਅਲੱਗ ਹੀ ਹੁੰਦਾ ਉਹ ਤੇ ਅਕਾਲ ਨੂੰ ਦੇ ਕੇ ਅਡੋਲ ਨੂੰ ਦੇ ਕੇ ਨਾਲ ਜੁੜ ਜਾਂਦਾ ਆਪ ਆਪ ਦੀ ਫੇਰ ਅਲੱਗ ਹੁੰਦਾ ਉਹ ਅਡੋਲ ਹੀ ਹੋ ਜਾਂਦਾ ਅੱਛੀ ਗੱਲ ਗੱਲ ਘੂਟਣ ਗਿਆ ਹਾਂ ਹਾਂ ਅਡੋਲ ਹੋ ਜਾਂਦਾ ਅਕਾਲ ਨੂੰ ਤਨ ਕਤੇ ਨੂੰ ਜਾ ਉਹ ਕਾਲ ਕੇ ਨਹੀਂ ਜਾਂਦਾ ਕਿਤੇ ਅਲੱਗ ਨਹੀਂ ਹੋ ਗਿਓ ਅਡੋਲ ਹੀ ਹੋ ਜਾਂਦਾ ਉਹਦੇ ਨਾਲ ਹੀ ਚਿਪਕ ਜਾਂਦਾ ਰਹਿ ਲਪਟ ਘੱਟ ਪਰਚੋ ਪਾਵਾ ਰਹਿ ਲਪਟ ਉਹਦੇ ਨਾਲੇ ਲਪਟ ਜਾਂਦਾ ਪਰਚੋ ਪਾਵਾ ਅੰਦਰੇ ਪਰਚਾ ਹੋ ਜਾਂਦਾ ਪਰਚ ਜਾਂਦਾ ਅੰਦਰ ਵੀ ਜਾ ਸੌਣ ਲੱਗ ਜਾਂਦਾ ਸਭ ਕੁਝ ਭੁੱਲ ਜਾਂਦਾ ਜੋ ਚੀਜ਼ ਜੋ ਲੱਭੜੀ ਸੀ ਜਿਹਨੂੰ ਟੋੜਦਾ ਸੀ ਬਾਹਰ ਜਾਂ ਕਾਰਨ ਜਾਂਦ ਉੱਪਰ ਹੈ ਨਾ ਜਾਂ ਕਾਰਨ ਜਾਂਗ ਢੁੱਲਿਓ ਨੇੜਿਓ ਬਾਹਰ ਬਾਹਰ ਤਾਂ ਹੀ ਆ ਐ ਪਾਇਆ ਕਹਿੰਦੇ ਨੇੜਿਓ ਉਤਲੇ ਹੀ ਗੱਲ ਦਾ ਜਵਾਬ ਹੈ ਥੱਲੇ ਇਹਨਾਂ ਨਿਕਲਿਆ ਐ ਨੇੜਿਓ ਪਾਇਆ ਕਿੱਥੋਂ ਪਉਣਾ ਸੀ ਜੇ ਫਿਰ ਜੋ ਘਟਮਸ ਹੈ ਦੂਰ ਕਹਾਤਾ ਜਾਏ ਜਹਾਂ ਕਰਮ ਜਗਟ ਢੁੰਦੇ ਹੋ ਨੀਰੋ ਪਾਉ ਤੈਨੂੰ ਪਾਇਓ ਚਾਹੇ ਉਪ ਘਟ ਦੱਸਿਆ ਵੀ ਘਟ ਗਿਆ ਜੇ ਕਿਵੇਂ ਜਾਣਾ ਫਿਰ ਉੱਤੇ ਕੀ ਦੇਖਿਆ ਮੈਂ ਕਿਵੇਂ ਮੇਰਾ ਬੋਲ ਤੇ ਕਿਉਂ ਕਹਾਣੀ ਰਾਜਾ ਰਾਮ ਦੀ ਕਹਾਣੀ ਸਾਰੀ ਸੁਣਾਤੀ ਜੋ ਉਹਦਾ ਨਾ ਵਾਪੜੀ ਉਹ ਗੱਲ ਦਸੀ ਹੁਣ ਬਾਲਾ ਲੈਣਾ ਜੋ ਵਾਪੜੀ ਉਹ ਵੀ ਦੱਸਣ ਕਵੀਨ ਨੇ ਤਾਂ ਦੱਸਤੀ ਜੋ ਵਾਪੜੀ ਹੈ ਜੋ ਉਹਨੇ ਖੋਜ ਕੀਤੀ ਹੈ ਸਮਾਧੀ ਵਾਲੇ ਵੀ ਦੱਸਦੇ ਨਾ ਕੁਝ। ਬੋਲੇ ਕੁਝ ਨਹੀਂ। ਤੁਸੀਂ ਗੱਲ ਇਹਦੇ ਨਾਲ ਰਾਈ ਜਾਂਦੇ ਹੋ। ਦੱਸਦੇ ਕੁਝ ਵੀ ਨਹੀਂ। ਸਭ ਛੱਡਨੇ। ਕਿਉਂਕਿ ਐ ਗੱਲ ਨੂੰ ਜੇ ਸਮਝ ਲੈਂਦੇ। ਧਿਆਨ ਕਰਦੇ ਤਾਂ ਮਾਲਾ ਛੱਡੀ ਪੈ ਜਾਂਦੀ। ਹੁਣ ਵੀ ਉਹਨਾਂ ਦੇ ਉੱਤੇ ਬਿਮਾਰੀ ਕੀ ਹੋਈ ਹੋਇਆ। ਜੇ ਤਾਂ ਮੰਨਦੇ ਨੇ ਤਾਂ ਵਰਗੇ। ਕੁਲਤੇ ਮਾਰਾ ਕਿਉਂ ਫੇਰਦੇ تھے ਨਹੀਂ ਮੰਨਦੇ ਤਾਂ ਮਰ ਗਏ ਉਹ ਤਾਂ ਬਰੇ ਬਰਾਏ ਫਿਰਦੇ ਹੋਈ ਪਾਸੀ ਨਾ ਮੰਨਣ ਗਏ ਦੁਨੀਆ ਨਾ ਮੰਨੂ ਤਾਂ ਵੀ ਮਰ ਗਏ ਕਬੀਰ ਦੀ ਗੱਲ ਹਾਈਲਾਈਟ ਨਹੀਂ ਹੋ ਸਕੀ ਬੜੇ ਵਿੱਚ ਸਾਦਾ ਨਹੀਂ ਸੀ ਜਿਹਦੀ ਹਾਈਲਾਈਟ ਹੋਈ ਉਹਨਾਂ ਦਾ ਨੈਟਵਰਕ ਤਖਣਾ ਦਾ ਉੱਥੀ ਟਖਤੀ ਜਿਹਦੇ ਉਹਦਾ ਨੈਟਵਰਕ ਜੀ ਪੂਰਾ ਉੱਥੇ ਉਦੇ ਅਰਥ ਉਸ ਬਦਲ ਕੇ ਉੱਥੇ ਖਤਮ ਕਰਦੇ। ਇਹ ਗੁਰੂਆਂ ਵੇਲੇ ਜ਼ਿਆਦਾ ਹੋ ਗਈ ਸੀ ਉਹ ਜ਼ਿਆਦਾ ਕੋਸ਼ਿਸ਼ ਕਰਨੀ ਪਈ ਉੱਥੇ। ਹੁਣ ਤੋੜ ਕੇ ਖਾਣ ਨੈਟਵਰਕ। ਹੁਣ ਤੋੜ ਨੈਟਵਰਕ ਤੁਸੀਂ ਤੋੜਦੇ ਨਹੀਂ। ਹੁਣ ਗੱਲ ਨਹੀਂ ਫੈਲ। ਹੁਣ ਜੇ ਵਿਰੋਧ ਕਰਦੇ ਨੇ ਤਾਂ ਮਰ ਗਏ। ਜੇ ਮੰਨਦੇ ਨੇ ਤਾਂ ਮਰ ਗਏ। ਜੋ ਹੀ ਪਾਸੀ ਬਹੁਤ ਹੈ ਲੋੜ ਨਹੀਂ ਕਰਨ ਜਾਨੀ ਕਿ ਉੱਥੇ ਦਾ ਅਪਰੋਚ ਨਹੀਂ ਉਹ ਤੇ ਦਾ ਉਹ ਕੀ ਕਰਨਗੇ ਜਿਹੜੇ ਬੰਦੇ ਨੂੰ ਲੋੜ ਸੀ ਉਹਨਾਂ ਨੇ ਥੱਲੇ ਬੈ ਗਈ ਉਹਨਾਂ ਨੇ ਫੜ ਲਈ ਉਹ ਜਿਹਨਾਂ ਨੂੰ ਲੋੜ ਸੀ ਸਮਝ ਨਹੀਂ ਆਉਂਦੀ ਉਹਨ ਜੀ ਹੋਈ ਸੀ ਗੱਲ ਗੱਲ ਸੁਣ ਗਈ ਜਿਹੜੇ ਇੱਛਾਵਾਨ ਸੀ ਸਰਕਾਰਾਂ ਸੀ ਉਹਨਾਂ ਨੂੰ ਫੜ ਜਾਗੀ ਉਹਨਾਂ ਨੇ ਫੜ ਲਈ ਗੱਲ ਤੇ ਹੁੜਕੀ ਕਰ ਲਏ ਤੇ ਡੇਢ ਦੀ ਆ ਬਾਂਣਗੇ ਇਹ ਬੰਦੇ ਪੜਨਗੇ ਜਿਹੜਾ ਜਾਣਗੇ ਉਹ ਕੀ ਕਾਨੂੰਨ ਬਣਗੇ ਵਾਰਡ ਜੀ ਕਾਨੂੰਨ ਬਣਗੇ ਜਿਹੜਾ ਧਰਮ ਦੀ ਗੱਲ ਕਰਦਾ ਜਿਹੜਾ ਝੂਠ ਬੋਲਦਾ ਅਪਰਾਧ ਹੈ ਬਲੈਕਮੇਲਿੰਗ ਤਾਂ ਕੋਈ ਕਿਸੇ ਕਿਸਮ ਦੀ ਵੀ ਬਲੈਕਮੇਲਿੰਗ ਅਪਰਾਧ ਹੈ ਚਾਹੇ ਉਹ ਧਰਮ ਦੀ ਹੋਵੇ ਸਾਰੀ ਉਹ ਧਰਮ ਦੀ ਹੈ ਸਾਰਾ ਹੀ ਧਰਮ ਹੈ ਕਿਸ ਨੂੰ ਥੱਗੀ ਮਾਰਨੀ ਉਹ ਵੀ ਤਾਂ ਤੁਹਾਨੂੰ ਤੋਂ ਖਰਾਬ ਹੈ ਇਹ ਗੱਲ ਤੇ ਝੂਠ ਬੋਲ ਕੇ ਕਹਿੰਦਾ ਕੋਈ ਕੀ ਲੈ ਲੈਣੀ ਇਹ ਝੂਠ ਬੋਲ ਕੇ ਕਿਸੇ ਰਾਹ ਉਲਟੇ ਪਾਦਨ ਉਹ ਧਰਮ ਇਹ ਗੈਰਕਾਨੂੰਨੀ ਗੱਲ ਇੱਕੋ ਹੀ ਹੈ ਕਿਸੇ ਵੇਲੇ ਇਹਨੂੰ ਧਰਮ ਕਹਿੰਦੇ ਸੀ ਅੱਜ ਇਹਨੂੰ ਗੈਰਕਾਨੂੰਨੀ ਕਹਿੰਦੇ ਗਲਤੋਹੀ ਹੈ ਸਪਰਸ਼ ਤੇ ਸ਼ਾਸਤਰ ਵਿੱਚ ਜਿਹਨੂੰ ਅਸੀਂ ਗੈਰਕਾਨੂੰਨੀ ਕਹਿੰਦੇ ਉਹ ਤਾਂ ਧਰਮ ਕਹਿੰਦੇ ਸੀ ਕਾਨੂੰਨ じゃ ਭਣ ਜੂਗਾ ਸਾਰੇ ਦੋਸਤ ਚਾ ਜਾ ਕੋਈ ਵੀ ਨਹੀਂ ਲ ਸਕਦਾ ਸਿੱਲੂ ਕੌਣ ਅਰੇ ਕੌਣ ਕਹੂਗਾ ਲੂਣਾ ਬਣੇ ਕੀ ਇਹ ਕਹਿਣਗੇ ਕਿ ਕਾ ਲੂਣਾ ਨਾ ਬਣੇ ਕਿਹੜੇ ਮੂਨਾ ਕਰਨਗੇ ਕਿਉਂ ਕਹਿਣਗੇ ਅਗਲੇ ਪੁੱਛਣਾ ਕਿਉਂ ਨਾ ਕਰ ਇਹ ਬਈ ਇਹ ਅੰਦਰ ਕੀ ਦੋਗਿਆ ਅੰਦਰੇ ਭਰ ਜੂ ਇਹ ਸਾਰੇ ਕੋਲੇ ਦੇ ਉੱਤੇ ਇੱਕ ਬੜਾ ਸਾਰਾ ਲੱਕੜਾ ਜਾਂ ਬੂਦਾ ਮਾਰ ਦਰੋ ਨਾ ਕੋਲੇ ਵਿੱਚੇ ਮਰ ਜਾਣਗੇ ਇਹ ਤਾਂ ਅੰਦਰੇ ਮਰ ਜਾਣ ਦੇ ਸਾਰੇ ਐ ਸੌਣ ਦੇ ਜਿਵੇਂ ਕੋਲੇ ਸੌ ਜਾਂਦੇ ਨੇ ਇਹ ਆਗਾ ਐ ਉੱਤੇ ਤਾਂ ਬੜਾ ਸਾਰਾ ਖੜਾ ਹੀ ਆ ਆਪ ਦਾ ਕੜਹਾ ਬੁੱਦਾ ਮਾਰਦਾ ਤੇ ਸਮਝਾ ਦੇ ਜਿੰਨੀਆਂ ਮੱਤਾਂ ਨੇ ਇਕੱਠੀਆਂ ਕਰਕੇ ਅਕਾਸ਼ ਦੀ ਕੋਲਾ ਉੱਤੇ ਬੁੱਧੀ ਮਾਰਦੀ ਅਕਾਸ਼ ਦੀ ਕੋਲਾਣੀ ਹੈ ਅਕਾਸ਼ ਦੀ ਕੋਲਾ ਉੱਤੇ ਦੇਤੀ ਕੜਈ ਆ ਅਕਾਸ਼ ਦਾ ਮਾਰਦਾ ਥੱਲੇ ਹੀ ਰਿਹਾ ਸਾਰੇ ਨਿਕਲ ਗਏ ਨਿਕਲਦਾ ਰਾਹ ਨਾ ਲੱਭ ਤੇ ਥਾਰੀ ਅੰਦਰ ਦੇ ਸੋਹਣਾ ਤਰੇ ਬਰੂਗੇ ਹੁਣੇ ਲੋ ਕੋਈ ਇਲਾਜ ਨਹੀਂ ਕਿਸੇ ਕੋਲ ਬੁਧੇ ਨੇ ਖਾਲੀਆਂ ਹਰਾਮ ਦੀਆਂ ਹੁਣ ਕੋ ਜਿਹੜਾ ਖਾਦਾ ਉਹਦਾ ਕੋ ਦੇ ਵੀ ਦੇਣ ਨੂੰ ਅਕਲ ਸਿੱਖ ਕੇ ਅਕਲ ਵੀ ਬਣ ਦੇਣ ਲੋ ਜਿਹੜੇ ਅਫਰਾਦ ਕੀਤੇ ਨੇ ਮਾਫ ਵੀ ਕਰਾ ਲੈਣ ਲੋ ਇਹ ਕਰਨਾ ਵੀਰਨ ਜੇ ਚੰਗੇ ਕਰ ਫੜੇ ਜੇ ਨਾ ਕਰਨਗੇ ਇਹਨਾਂ ਦੇ ਕੀਤੇ ਹੁਣ ਕੁਝ ਨਹੀਂ ਵਿਗੜਦਾ ਕਿਸੇ ਦੇ ਕੀਤੇ ਤਾਂ ਕੁਝ ਨਹੀਂ ਵਿਗੜਦਾ ਟਾਈਮ ਆ ਗਿਆ ਸਮਾਂ ਰੇਤੀ ਦਾ ਕੋੜ ਨਖੋਟੇ ਨਾਨਕਾ ਕੋੜ ਆ ਗਿਆ ਫਿਰ ਸੱਚ ਰਹੂਗਾ ਝੂਠ ਨਹੀਂ ਰਹਿਣਾ ਜੇ ਕੂ ਰਾ ਗਿਆ ਸਗੁਰवाणी ਝੂਠੀ ਹੈ ਪਰਮੇਸ਼ਾ ਦਾ ਫਰਮਾਨ ਹੈ ਉਹ ਤਾਂ ਸੱਚ ਹੈ ਜੀ ਇਹ ਵੀ ਪਰਮੇਸ਼ਰ ਦੀ ਗੱਲ ਹੈ ਕੰਨ ਲੱਗੇ ਰਹੋ ਗੁਰਮੁਖਾਂ ਨੂੰ ਗਿਆ ਨਾਨਕਾ ਨੇ ਲੱਗੇ ਰਹੇ ਹਰਨਾ ਮੰਨਿਓ ਸਹਜਾਦਿਆਂ ਤਾਂ ਹੀ ਘਰੇ ਰਹੇ ਪਤਾ ਨਹੀਂ ਉਹਦੇ ਸਾਚੇ ਨਹੀਂ ਦੇਖੋ ਉਸੇ ਟਾਈਮ ਸਾਚੁੱਤੇ ਹੋਣ ਲੱਗਾ ਉਸੇ ਟਾਈਮ ਸਹਜਾਦਿਆਂ ਦੀ ਗੱਲ ਚਲੀਏ ਕਿਨੇ ਚਲਾਈਏ ਕਿੱਥੇ ਕਿ ਉਹ ਪੈਦਾ ਕੀਤੇ ਕੋਈ ਤੇਰੇ ਦਿਮਾਗ ਦੀ ਚਾਬੀ ਦਿੱਤੀ ਚੱਲ ਵੀ ਸਹਜਾਦਿਆਂ ਦੀ ਫਿਲਮ ਬਣਾ ਦੇ ਤੂੰ ਇਦਰਾ ਆਹ ਹੋਰ ਸੱਪਾ ਪਾਤਾ ਸਾਰਿਆਂ ਨੂੰ ਸਾਰੇ ਹਥਿਆਰ ਕੋਦਮ ਚਲਾਤੇ ਰਹੇ ਬੱਚੇ ਦੇ ਲੈ ਕੇ ੁੱਡੇ ਤੱਕ ਸਾਰਿਆਂ ਦੇ ਬੱਜਾ ਬਾਕੇ ਹਥਿਆਰ ਬਹੁਤ ਵੱੜਾ ਪਿਕਚਰ ਜਨਾਨੀਆਂ ਜਨਾਨ ਜੀਣਾ ਨੇ ਗਿਆਨ ਨਹੀਂ ਸੀ ਮਨਣਾ ਉਹ ਦੇ ਤਾ ਆਹ ਮੰਡੀ ਉਹਨਾਂ ਦੇ ਸਮੇਤ ਬਾਹਰ ਸੀ ਆਹ ਮੰਨਣਾ ਨਹੀਂ ਸੀ ਇਹਨਾਂ ਨੇ ਮੰਨਣਾ ਨਹੀਂ ਇਹ ਪਰ ਉਹ ਮਨਾਉਣ ਵਾਲੀ ਮਿੱਠਾ ਲਾ ਦੋ ਤੇ ਗੋਲੀ ਸਾਰਿਆਂ ਐਸਾ ਮਠਾਲ ਆਇਆ ਐਨੂੰ ਕਪੜਾ ਕਪੜਾ ਖਾਣਾ ਪਊ ਹੁਣ ਕੈਪਸੂਲ ਬਣਾਤੇ ਕੌੜੀ ਦਵਾਈ ਸੀ ਉੱਤੇ ਮਿਠਾ ਰਾਸਤਾ ਕੀ ਕਰੂਗਾ ਜੋ ਜੋ ਉਹ ਵੀ ਨਹੀਂ ਪਤਾ ਜੋ ਕੁਝ ਹੋ ਰਿਹਾ ਉਹ ਤਾਂ ਸਾਨੂੰ ਦਿਦਾ ਅਜੋ ਜੋ ਹੋਣਾ ਸਾਨੂੰ ਨਹੀਂ ਦਿਦਾ ਕੀ ਹੋਣਾ ਥਾਂਸੀ ਤੇ ਰੱਸੇ ਲਟਕਦੇ ਨੇ ਸਾਰਿਆਂ ਦੇ ਕੀ ਇਹ ਕਿਹੜਾ ਆਪਣਾ ਕੱਟ ਲੂਗਾ ਗੜਾ ਵਸ ਫਾਸੀ ਗੜ ਤੇ ਚਲੇ ਜਾਊਗਾ ਇਹ ਦੇਖਣ ਵਾਲੀ ਗੱਲ ਹੈ ਜਿਹਨੇ ਆਪਣਾ ਰਸਾ ਕੱਟ ਲੈਣਾ ਕੱਟੀ ਕਾਲ ਪੈ ਹਸੀ ਹਸੀ ਭਗਵਤ ਪੀਰ ਸ਼ਕਤੀ ਸਿਮਰਨ ਕੋ ਸਿਮਰਨ ਕੀ ਭਗਵਤੀ ਪੀਰ ਔਰ ਸ਼ਕਤੀ ਸਮਰਨ ਦੀ ਤਾਂ ਦੇ ਦਿੱਤੀ ਆਹ ਗੁਰਬਾਣੀ ਦੇ ਦਸੀ ਔਰ ਕਾਲ ਦੀ ਫਾਸੀ ਇਹਨੇ ਕਟੜੀਆਂ ਘਸ ਲਵੇ ਇਹਨਾਂ ਲੜਖਦਾਰਾਂ ਨੇ ਲੜਖਦਾਰਾਂ ਸਾਨੂੰ ਜੀ ਵਰਤ ਪੈ। ਕੀ ਵਰਤ ਪੈ? ਸੱਤ ਕੋਈ ਫਰਦਰੀ ਗਦੇ ਘੋੜੇ ਚਾਹੀਦੇ ਨੇ ਐਸੇ ਫੇਰ ਵੀ ਫੇ ਕੜਾ ਖਤਮ ਕਰਦੇ ਨੇ। ਬੰਦੇ ਵੀ ਪੈਦਾ ਹੋਣੇ ਨੇ ਉਹਨਾਂ ਖਾਤਰ ਜਾਨਵਰ ਵੀ ਚਾਹੀਦੇ।